ਖਾਸ ਹਸਤੀ ਸਾਡੇ ਨਾਲ ਜੁੜੀ ਏ ਤਾਰੀ ਫਰੋਮ ਨਾਈਜੀਰੀਆ ਨਾਈਜੀਰੀਆ।
ਸਾਬਤ ਨਾ ਜੈ।
ਚੈ ਸਾਡੇ ਪਿੰਡ 'ਚ ਹੈਗਾ ਵਿਆਹ, ਬਾਕੀ ਉਹਨਾਂ ਸਾਨੂੰ ਸੱਦਿਆ ਨਹੀਂ, ਫੰਕਸ਼ਨ ਹੈਗਾ, ਬਾਕੀ ਅਸੀਂ ਬਾਹਰ ਆ ਕੇ ਨੱਚਣ ਡੇ ਆ।
ਪਰ ਤੁਸੀਂ ਨਹੀਂ ਮੰਨਦੇ, ਮੈਂ ਤਾਂ ਸੌਣ ਲੱਗੇ ਸੌ ਪਰਸੈਂਟ ਜਾਣ ਲਈ ਤਿਆਰ ਹਾਂ।
ਕਿੱਧਰ ਡਾਂਸ?
ਉਹ ਉਧਰ
ਨਹੀਂ ਸੱਦਿਆ ਨਹੀਂ ਨਾ ਯਾਰ,
ਯਾਰ, ਇਹ ਥੋੜਾ ਗੱਲ ਹੁੰਦੀ।
ਉਹ ਪ੍ਰਾਈਵੇਸੀ ਜੋ
ਸਾਡਾ ਜਾਨ, ਸਾਡਾ ਮਨ ਹੈ, ਸਾਡਾ ਮਨ ਹੈ ਨਾ। ਕਹਿੰਦੇ ਮਨ ਹੋਵੇ ਤਾਂ ਮਾਊਂਟ ਐਵਰੈਸਟ ਤੇ ਵੀ ਜਾ ਸਕਦੇ ਤੁਸੀਂ।
ਬੰਦ ਕਰਤਾ ਜੇ।
ਹੁਣ ਉਹ ਪਤਾ ਕੀ ਉਹਦੇ ਬਾਪੂ ਨੇ
ਗਾਣਾ ਨਵਾਂ ਕਿਹੜਾ ਲੱਗੇਗਾ ਵਧੀਆ ਜਿਹਾ? ਤੇ ਸਾਡੇ ਨਾਲ ਇੱਕ ਹੋਰ ਹਸਤੀ ਜੁੜੀ ਹੈ ਜੀ, ਇਹ ਹੈਗਾ ਫਰੋਮ ਅਫਰੀਕਾ, ਸਾਊਥ ਅਫਰੀਕਾ।
ਫਿਰ ਹੋ ਗਿਆ, ਹੁਣ ਹੁੰਦਾ ਪਿਆ। ਠੀਕ ਆ।
ਤੇ
ਹਾਂ, ਨਹੀਂ, ਸਾਊਥ ਅਫਰੀਕਾ ਸਾਲਾ ਇੰਡੀਆ ਤੋਂ ਆ ਮੈਂ।
ਸਾਊਥ ਅਫਰੀਕਾ,
ਹਾਂ, ਉਹ ਇੰਡੀਆ ਦੇ ਵਿੱਚ ਹੀ ਆਉਂਦਾ ਸਾਲਾ, ਸਾਊਥ ਅਫਰੀਕਾ ਇੰਡੀਆ ਦੇ ਵਿੱਚ ਹੀ ਆਉਂਦਾ ਨਾ।
ਸਾਊਥ ਅਫਰੀਕਾ ਤਾਂ ਨਹੀਂ ਹੈਗਾ ਆ ਮੁੰਡਾ? ਹਾਂ, ਵੈਰੀ ਗੁੱਡ, ਵੈ ਕਿਆ ਜੀ ਕੇ ਹੈ ਆਪਕੀ ਸਰ?
ਹਾਂ, ਠੀਕ ਹੈ, ਨਹੀਂ, ਮੈਂ ਪੰਜਾਬ ਦੇ ਵਿੱਚੋਂ ਹਾਂ।
ਅੱਛਾ ਜੀ
ਹਾਂਜੀ।
ਜੇ ਗੋਲ ਜੇ ਗੋਲ ਪਰਨਾ ਬੰਨ ਲੈਂਦਾ,
ਕੇ,
ਹਾਈ ਗਾਇਸ, ਮੈਂ ਪੰਜਾਬ ਚੋਂ ਆ।
ਇਹਦਾ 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 ਇਹ ਮਤਲਬ ਨਹੀਂ ਕਿ ਤੂੰ ਪੰਜਾਬ ਤੋਂ ਆ।
ਹਾਂ
ਹਾਂ
ਠੀਕ ਹੈ।
ਸਹੀ ਹੈ।
ਬਾਕੀ ਨਾ ਬਾਈ,
ਹਾਂ,
ਹਾਂ,
ਖਾਣੀਆਂ ਦੋ ਰੋਟੀਆਂ ਹੁੰਦੀਆਂ, ਨਾ ਟੈਨਸ਼ਨ ਲਿਆ ਕਰੋ।
ਖਾਣੇ ਰੋਟੀਆਂ ਨੇ, ਖੁਸ਼ ਰਹੋ ਨਾ।
ਸੀਰੀਅਸ ਹੀ ਹੋ ਗਿਆ ਨਾ।
ਇਹ ਮੈਨੂੰ ਕਹਿ ਰਹਾ ਹੈ।
ਨਹੀਂ ਨਹੀਂ, ਟੈਨਸ਼ਨ ਕੋਈ ਨਹੀਂ।
ਹਾਂ, ਟੈਨਸ਼ਨ ਨਾ ਲਾ ਵੇ ਸ਼ੋਲਡਰ
ਕੋਠੀਆਂ ਕਾਰਾਂ ਧੀ ਐਸੀ ਕਿ ਤੈਸੀ, ਕੁਛ ਨਹੀਂ ਰੱਖਿਆ ਦੁਨੀਆ ਤੇ।
ਭਾਈ ਠੰਡਾ ਹੋਣਾ।
ਐ ਸਮਝਿਆ ਕਰੋ ਬਾਈ, ਹਜੇ ਦੁਨੀਆ ਦਾ ਹੁਣੇ ਜੋ ਹੋਇਆ ਜਗਾੜਮੈਂਟ
ਹੁਣੇ ਹੀ ਸ਼ੁਰੂ ਹੋਈ ਹੈ ਨਾ,
ਯਾ
ਹੁਣੇ ਸ਼ੁਰੂ ਹੋਈ ਹੈ, ਤਾਂ ਉਸ ਹਿਸਾਬ ਨਾਲ ਆਪਾਂ
ਸਹੀ ਗੱਲ ਆ
ਖਤਮ ਵੀ ਜਲਦੀ ਹੋ ਜਾਣੀ।
ਥੱਲੇ ਹੀ ਰਹਿਣਾ ਸਿੱਖਣਾ ਪਿਆ।
ਹਾਂ, ਧਰਤੀ ਤੇ ਪੈਰ ਰੱਖੋ, ਮਾਲਕ ਦੀ
ਬਾ ਮੇਰੀ
ਯਾਰ।
ਰਜ਼ਾ ਚ ਰਹੋ।
ਗੱਲ
ਆਦੀਵਾਸੀ ਬਈ, ਪ- ਸਿੱਧੀ ਜਿਹੀ ਗੱਲ ਆ ਵੀ ਪੱਤੇ ਬੰਨ ਕੇ ਰਿਹਾ ਕਰੋ, ਕੱਪੜੇ ਕੁਪੜੇ ਪਾਉਣ ਦੀ ਕੋਈ ਲੋੜ ਨਹੀਂ ਗੀ।
ਬਸ ਫਿਰ ਨੱਚੋ, ਗਾਣਾ ਚੱਲ ਪਿਆ।
ਯਾਰ, ਮੁੱਕਦੀ ਗੱਲ ਨਾ ਯਾਰ,
ਹਾਂ,
ਹਾਂਜੀ ਲਾਡੀ,
ਨਜ਼ਾਰੇ ਲਓ ਯਾਰ
ਨਜ਼ਾਰੇ ਲਓ, ਸਹੀ ਗੱਲ ਹੈ ਯਾਰ, ਲਾਈਫ ਨੂੰ ਜੀਓ, ਕਿਉਂ ਟੈਨਸ਼ਨ ਲੈ ਕੇ ਯਾਰ, ਹਨਾ।
ਬਸ। ਐ ਕਿ ਯਾਰ ਜਿਹੜਾ ਹੁਣ ਆ ਮਿਲ ਗਿਆ,
ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਕਿਸੇ ਤਰ੍ਹਾਂ ਦੀ ਕੋਈ ਕੋਈ ਨਵੇਂ ਸੋਹਣੇ
ਚੱਲ, ਵਾਟਸ your message to?
ਇਹ ਮਿਲ ਗਿਆ ਤੇ ਇਹ ਆ,
ਕੱਪੜੇ ਪਾਉਣ ਦੀ ਕੋਈ ਲੋੜ ਨਹੀਂ ਆ।
ਹਾਂ
ਬਸ
ਅਮਨ ਮਿਲ ਗਿਆ ਤਾਂ ਅਮਨ ਆ, ਚੰਨੀ ਮਿਲ ਗਿਆ ਚੰਨੀ ਆ,
ਵੀਰੇ, ਤੁਹਾਨੂੰ ਤਾਂ ਨਾ
ਗੋਰਾ ਮਿਲ ਗਿਆ ਗੋਰਾ
ਰਾਜਾ
ਤਾਂ ਨਜ਼ਾਰੇ ਨੇ
ਆ।
ਰਾਜਾ ਮਿਲ ਗਿਆ ਰਾਜਾ ਆ, ਵਿਜੇ ਮਿਲ ਗਿਆ ਵਿਜੇ ਆ, ਦਿਲਸ਼ਾਦ ਮਿਲ ਗਿਆ ਦਿਲਸ਼- ਦਿਲਸ਼ਾਦ ਦੀ
ਤੇਰੀ ਕੋ ਭਾਬੀ ਤੇਰੇ ਨਾਲ ਹੈਗੀ ਆ, ਇਹਦੇ ਨਾਲ ਵੀ ਹੁਣੇ ਵੀ।
ਹਾਂਜੀ ਲਾਡੇ,
ਗੱਲ ਸੁਣ ਲੈ ਮੇਰੀ, ਮੇਰੇ ਨਾਲ ਮੁੰਡਾ ਉੱਥੇ ਮਤਲਬ ਨਾਲ, ਮਤਲਬ ਯਾਰ ਹਰੇਕ ਕੋਈ ਬੰਦਾ
ਹੈਂ? ਅੱਛਾ,
ਕੀ ਦੱਸਾਂ,
ਐ ਨਹੀਂ ਕਿ ਮੈਂ ਆਪਣੇ ਕਿਸੇ ਕਲਾਸਮੇਟ ਜਾਂ ਕਿਸੇ ਵੀ ਜਿਹਨੇ ਵੀ ਜ਼ਿੰਦਗੀ ਚ ਆਇਆ, ਮੈਂ ਕਿਸੇ ਨੂੰ ਨਹੀਂ ਭੁੱਲਿਆ ਬਾਈ।
ਹਾਂ ਸਹੀ ਗੱਲ ਹੈ, ਜਾਣਦੇ।
ਯਾਰ ਹਰੇਕ ਨੂੰ ਯਾਦ ਰੱਖੋ, ਹਰੇਕ ਨਾਲ
ਕਿਵੇਂ
ਹਾਂ, ਬਸ ਉਹ ਥੋੜਾ
ਯਾਰ
ਕਿਸੇ ਨੂੰ ਪੁੱਛ ਲੈ ਮੈਥੋਂ
ਜਿਹਾ
ਮੁੱਕਦੀ ਗੱਲ ਯਾਰ,
ਚਲਾਣਾ। ਹੁਣ ਮੈਂ ਥੋੜਾ ਨਾ ਕਰਾਂਗਾ ਪੈਸੇ, ਫਿਰ ਮੈਨੂੰ ਬੰਦ ਕਰੇਗਾ।
ਦੋ ਰੋਟੀਆਂ ਖਾ ਆ ਯਾਰ, ਆਹ ਇੱਕ ਢਿੱਡ ਆ ਬਸ, ਕਿਸੇ ਦਾ ਦਿਲ ਨਾ ਦਿਖਾਓ
ਆ ਜਿਹੜਾ ਆ ਗੱਲ ਕੀਤੀ ਨੇ, ਕਿਉਂਕਿ ਦਿਲਾਂ 'ਚ ਰੱਬ ਵਸਦਾ ਹੈ।
ਕਿਸੇ ਦਾ ਦਿਲ। ਹਾਂ ਯਾਰ, ਸੌਂ ਜਾ ਆਪਾਂ ਕਿਸੇ ਨਾਲ, ਹੁਣ ਤੈਨੂੰ ਪਿਆਰ ਹੋ ਗਿਆ, ਅਗਲਾ ਕਹਿ ਦੇ ਯਾਰ ਬਾਈ ਨਹੀਂ ਕਿ ਨਹੀਂ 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 ਕਿ ਆਪਣ ਬਾਈ ਮਤਲਬ ਕਿ ਨਹੀਂ ਬਾਈ, ਮੈਂ ਕਿਸੇ ਨਾਲ ਹੈਗਾ ਜੇ ਕੁਛ ਵੀ ਠੀਕ ਆ, ਉਦੋਂ ਬਾਅਦ ਆਪਾਂ ਧੱਕਾ ਕਰਾਂਗੇ, ਆਪਾਂ ਗਲਤ ਆ।
ਨਾ ਬਾਈ, ਐਵੇਂ ਨਾ ਗੱਲ ਕਰ। ਹਾਂ, ਤੈਨੂੰ ਸੱਚੀ ਸੌਰੀ, ਇਹ ਮੈਨੂੰ ਪਤਾ ਵੀ ਹੱਥ ਇਹਨੂੰ ਮੁੰਡੇ ਨਾਲ ਹੀ ਹੱਥ ਜਿਹੜਾ ਰੱਖਦੇ ਉਹ ਥੋੜਾ ਜਿਹਾ ਸਹੀ ਨਹੀਂ ਲੱਗਦਾ ਨਾ।
ਹਾਂ, ਕਿਉਂਕਿ ਮੈਂ ਇਹੀ ਚਾਹੁੰਦਾ ਕਿ ਬਾਈ ਕੋਈ ਵੀ ਕਿਸੇ ਦੇ ਮੋਢਿਆਂ ਤੇ ਚਲਾਵੇ ਨਾ।
ਹਾਂ, ਨਹੀਂ ਤੂੰ ਮੈਂ ਆ ਉਹ ਇਹ ਥੋੜਾ ਜਿਹਾ ਨਾ ਸਾਡੇ ਪਿੰਡਾਂ ਚੱਲਦਾ ਯਾਰ, ਮਤਲਬ ਤੂੰ ਵੀ ਪਿੰਡ ਚ ਹੀ ਹੈ।
ਮੈਨੂੰ ਪਤਾ ਨਹੀਂ ਕਿਉਂ ਆਦਤ ਨਹੀਂ ਸੌਣ ਲੱਗੇ। ਨਹੀਂ, ਮੈਂ ਕਿਸੇ ਦੇ ਰੱਖੇ ਹੀ ਨਹੀਂ ਅੱਜ ਤੱਕ।
ਅੱਛਾ ਅੱਛਾ
ਮੈਨੂੰ ਕਦੇ ਤੂੰ ਕਿਸੇ ਮੋੜ ਤੇ ਵੇਖ ਲਈ, ਆਹ ਚੀਜ਼ ਮੈਂ ਇੱਥੇ ਨਹੀਂ ਰੱਖ ਕੇ ਕਿਸੇ ਦੇ ਨਾਲ ਮੋਢੇ ਤੇ ਹੱਥ ਰੱਖ ਕੇ ਚੱਲਿਆ।
ਅੱਛਾ ਅੱਛਾ। ਬ- ਮੈਂ ਮੈਂ ਤੁਹਾਨੂੰ ਦੱਸਣਾ, ਬਾਕੀ ਤਾਂ ਯਾਰ ਪਤਾ ਨਹੀਂ ਕਿਉਂ ਰੱਖਦੇ ਨੇ।
ਪਤਾ ਨਹੀਂ ਸ਼ੁਰੂ ਤੋਂ ਹਾਲਾਤਾਂ ਨੇ ਹਾਲਾਤਾਂ ਨੇ ਹਾਲਾਤਾਂ ਨੇ ਇੱਦਾਂ ਦਾ ਕੀਤਾ, ਕਿਸੇ ਦੇ ਮੋਢੇ ਤੇ ਹੱਥ ਰੱਖ ਕੇ ਚੱਲਣਾ ਨਹੀਂ।
ਅੱਛਾ, ਕੋਈ ਨੀ।
ਓ ਮਾਈ ਗॉड, ਪਿੱਛੇ ਇੱਕ ਅੰਕਲ ਜੀ ਆ ਰਹੇ ਸੀ।
ਹਾਂ, ਬਸ ਚੱਲ ਗਏ।
ਯਾਰ ਸਾਡੇ ਪਿੰਡ ਦੇ ਲੋਕ ਨੇ ਇੰਨੇ ਘੈਂਟ ਨਾ, ਰਾਤਾਂ ਨੂੰ ਉੱਠ ਉੱਠ ਕੇ ਮਿਹਨਤਾਂ
ਘੈਂਟ ਨੇ। ਮਿਹਨਤ ਤਾਂ ਕਿਹੜੀ ਰਾਤ ਨੂੰ ਉੱਠ ਕੇ ਹੁੰਦੀਆਂ ਨੇ।
ਯਾਰ, ਖੇਤਾਂ 'ਚ ਗੇੜਾ ਮਾਰਨਾ।
ਅੱਛਾ ਅੱਛਾ, ਖੇਤਾਂ 'ਚ।
ਆਫ ਕੋਰਸ ਬ్రో।
ਅੱਛਾ, ਹਾਂ ਸਹੀ ਗੱਲ ਆ। ਮੈਂ ਤਾਂ ਯਾਰ ਹੱਥ ਪਤਾ ਕਿਉਂ, ਮੈਂ ਤਾਂ ਅਸਲ 'ਚ ਸਿਹਤ ਵੇਖਣਾ ਉਹ ਹਿਸਾਬ ਨਾਲ ਫਿਰ ਸਾਰਾ ਕੋਈ ਲੱਭਣਾ ਹੁੰਦਾ ਇਸ ਤਰ੍ਹਾਂ।
ਪਰ ਨਹੀਂ ਯਾਰ, ਬੰਦਾ ਇੰਨਾ ਕੁ ਕਰੇ ਕਿ ਕਿਸੇ ਦੇ ਹੱਥ ਰੱਖਣ ਦੀ ਲੋੜ ਨਾ ਪਵੇ, ਹਨਾ ਬਈ?
ਹਾਂ,
ਤੂੰ ਆ ਸਹਾਰਾ ਦਿੱਤਾ ਨਾ, ਇਹਦੇ ਲਈ ਦੋ ਅੰਕਲ ਬਣਵਾ ਲੈ। ਨਹੀਂ ਮਤਲਬ ਯਾਰ ਕੁਛ ਨਹੀਂ ਲੈ ਜਾਣਾ ਤਾਂ ਸੌਣ ਲੱਗੇ ਬਾਈ, ਦੋ ਮਿੰਟ ਨਹੀਂ ਲਾਣਾ ਉਹਨਾਂ, ਦੋ ਮਿੰਟ ਨਹੀਂ। ਮੇਰੀ ਗੱਲ ਸੁਣ, ਗੱਲ ਬੜੀ ਮਹਿੰਗੀ ਹੈ। ਉਹ ਆਪਣੇ ਏਅਰਪੋਰਟ ਨਹੀਂ ਹੈਗਾ ਉੱਧਰ, ਉਹ ਸਾਹਮਣੇ, ਦੋ ਮਿੰਟ ਨਹੀਂ ਲਾਣਾ ਉਹਨਾਂ, ਛੁਲਕਾ ਬਾਲਣਾ ਇੱਥੋਂ ਤੱਕ ਆ ਕੇ।
ਏਅਰਪੋਰਟ ਆਹੋ। ਹਾਂ, ਸਹੀ ਗੱਲ ਹੈ।
ਮੈਨੂੰ ਸੌਣ ਲੱਗੇ ਝੂਠਾ ਮੁੱਠਾ ਭਾਵੇਂ ਰੋ ਲੈਣਗੇ, ਕੁਛ ਨਹੀਂ ਹੈ। ਉਦੋਂ ਬਾਅਦ ਆਪ ਉਦੋਂ ਬਾਅਦ ਆਪਣਾ ਆਪਣੇ ਸਾਰਿਆਂ ਨੂੰ ਕੰਮਾਂ ਕਾਰਾਂ 'ਚ ਰੁੱਝ ਜਾਣਗੇ, ਅੱਗ ਲਾ ਕੇ ਭੁੱਲ ਜਾਣਾ।
ਗੱਲ ਇਹ ਸਹੀ ਹੈ, ਇਹ ਗੱਲ ਸਹੀ ਵਾਕਈ। ਹਾਂ,
ਠੀਕ ਆ ਯਾਰ, ਚੰਗਾ ਸੀ ਵਿਚਾਰਾ, ਐ ਸੀ ਉਹ ਸੀ।
ਤਾਰੀ ਏਅਰਪੋਰਟ ਉਹ ਕਹਿ ਰਿਹਾ ਇੱਧਰ ਸੇਵੇਂ ਹੈਗੇ ਨੇ ਜੀ ਮੜੀਆਂ ਸ਼ਮਸ਼ਾਨ ਘਾਟ।
ਹੂੰ ਤੇ ਬ ਕੁਛ ਨਹੀਂ ਯਾਰ ਆਪਣਾ। ਹਾਂ, ਉਹ ਆਪਣਾ ਯਾਰ ਹੁਣ ਸਿੱਧੂ ਮੂਸੇਵਾਲੇ ਦਾ ਆਪਾਂ ਦਿਲੋਂ ਦਿਲੋਂ ਆ, ਬਾਕੀ ਸੁਣਦੇ ਸਾਰਿਆਂ ਨੂੰ ਆ, ਪਰ ਦਿਲੋਂ ਆ ਕਿ ਯਾਰ
ਹਾਂ, ਹੂੰ, ਗਾਇਕ ਚੰਗਾ ਸੀ ਯਾਰ ਉਹ ਤਾਂ ਬੰਦਾ।
ਉਹ ਬੰਦੇ ਗਾਇਕ ਨਹੀਂ, ਉਹਦੀਆਂ ਗੱਲਾਂ ਬੜੀਆਂ ਚੱਲਦੀਆਂ, ਕੁਛ ਗਾਣੇ ਗੁਣੇ ਚਲੋ ਠੀਕ ਆ ਯਾਰ, ਉਹ ਅਲੱਗ ਗੱਲ ਹੋ ਗਈ।
ਹਾਂ, ਗੱਲਾਂ ਬੰਬ ਸੀ।
ਪਰ ਉਹ ਯਾਰ ਇੱਕ ਜਿਹੜੀ ਚੀਜ਼ ਨੂੰ ਲੈ ਕੇ ਆਇਆ ਸੀ ਨਾ ਇੱਥੇ, ਕਿਸੇ ਨੂੰ ਸਮਝਣ 'ਚ ਟਾਈਮ ਲੱਗ ਗਿਆ, ਪਰ ਉਹ ਬੰਦਾ ਸੀ, ਰੀਅਲ 'ਚ ਬੰਦਾ ਸੀ।
ਹੂੰ, ਪਰ ਚਾਰ ਪੰਜ ਸਾਲ ਚ ਧੱਕ ਪਾ ਗਿਆ ਬਾਕੀ ਫੇਰ ਵੀ।
ਹਾਂ, ਉਹ ਤਾਂ ਵਾਕਈ ਗੱਲ ਆ। ਬਾਕੀ ਯਾਰ ਮੇਨ ਮੁੱਕਦੀ ਗੱਲ ਉਹੀ ਆ, ਫਿਰ ਉੱਥੇ ਹੀ ਗੱਲ ਮੁੱਕਦੀ, ਕਿਸੇ ਦਾ ਦਿਲ ਨਾ ਦੁਖਾਓ।
ਹੂੰ,
ਦੋ ਰੋਟੀਆਂ ਹਰੇਕ ਬੰਦਾ ਖਾਂਦਾ, ਜਿਹੜੇ ਫੁੱਟ ਫੁੱਟਪਾਥ ਤੇ ਸੌਂਦੇ ਉਹ ਵੀ ਰੱਜ ਕੇ ਸੌਂਦੇ, ਨੋ ਟੈਨਸ਼ਨ, ਸਿਰਾ ਨੀਂਦ ਸੌਂਦੇ ਯਾਰ।
ਖੁਸ਼ ਰਹੋ ਬਸ। ਸਹੀ ਗੱਲ, ਸਹੀ ਗੱਲ, ਖੁਸ਼ ਰਹੋ।
ਕੁਛ ਨਹੀਂ ਰੱਖਿਆ ਯਾਰ ਦੁਨੀਆ ਤੇ।
ਚੱਲ ਆਪਾਂ ਨੱਚ ਲਈ ਗਾਣੇ ਥੋੜਾ ਜਿਹਾ। ਨੈਣਾ ਨਾਲ ਨੈਣ ਨੂੰ
ਭਾਈ ਤੁਹਾਨੂੰ ਗਾਣੇ ਸੁਣਦੇ ਹੋਣਗੇ
ਸੁਣਦੇ ਪਏ ਨੇ।
ਯਾਰ, ਇਹ ਦੇਖ ਲੈਣਾ ਗਾਣੇ ਦਿਮਾਗ 'ਚ ਕੀ ਰੱਖ ਕੇ ਬਣਾਇਆ ਨਾ। ਹੁਣ ਆਪਾਂ ਤਾਂ ਚਲੋ ਕੁਛ ਆਪਾਂ ਨੂੰ ਦਿਮਾਗ 'ਚ ਕੁਛ ਚੱਲਦਾ ਹੁੰਦਾ, ਆਪਾਂ ਨੱਚਦੇ ਆ ਨਾ।
ਹੂੰ, ਹਾਂ
ਇਹਨਾਂ ਗਾਣੇ ਜਦੋਂ ਬਣਾਏ ਹੋਣਗੇ ਕੀ ਲੈ ਕੀ ਸੋਚ ਕੇ ਬਣਾਏ ਕਿ ਬੰਦਾ ਇੰਨਾ ਨੋ ਟੈਨਸ਼ਨ ਹੋ ਕੇ ਨੱਚੂਗਾ, ਕਿਸੇ ਚੀਜ਼ ਦੀ ਟੈਨਸ਼ਨ ਹੀ ਨਹੀਂ ਇਹਨੂੰ।
ਹਾਂ,
ਹੈਂ।
ਪਿੱਛੇ ਉਹ ਮਿਊਜ਼ਿਕ ਕੰਪੋਜੀਸ਼ਨ ਹੋਵੇ ਬਾਬੇ, ਕੰਪੋਜੀਸ਼ਨ ਮਿਊਜ਼ਿਕ ਸਾਰਾ।
ਨਾ
ਮਤਲਬ ਇਹੀ ਚੀਜ਼ਾਂ ਨੂੰ ਮੈਂ ਮੱਧਿਅਮ ਰੱਖ ਮੱਧਿਆ ਰੱਖਦੇ ਹੋਏ
ਹਾਂ
ਸਹੀ ਸਹੀ ਲੈ ਕੇ ਦਵਾਂਗਾ, ਚੱਲਦਾ ਲੈ ਕੇ ਚੱਲਦਾ ਹੀ ਦਵਾਂਗਾ, ਪਰ ਨਹੀਂ ਸਹੀ
ਮੈਂ ਕਿਸੇ ਦੇ ਘਰੇ ਮਰਜ਼ੀ ਜਾ ਸਕਦਾ ਨੱਚਣ ਲਈ, ਡੀਜਿਆਂ ਡੂਜਿਆਂ ਤੇ ਕਿਤੇ ਵੀ ਜਾ ਸਕਦਾ। ਅਸੀਂ ਚੰਡੀਗੜ੍ਹ ਬਾਈ ਕਿਸੇ ਦਾ ਘਰ ਨਹੀਂ ਛੱਡਿਆ, ਜਦੋਂ ਕਿਤੇ ਵਿਆਹ ਸਾਨੂੰ ਦੇਖ ਜੇ
ਹਾਂ
ਆਹੀ ਦੇ ਦੇਣਾ ਆਪਾਂ।
ਅਸੀਂ ਚਲੇ ਜਾਈਦਾ।
ਸਹੀ ਗੱਲ ਹੈ।
ਆਹੀ ਚੀਜ਼ ਨੂੰ ਕੁਛ ਨਹੀਂ ਲੈ ਜਾਣਾ,
ਮੈਰਿਜ ਪੈਲਸ ਚੋਂ
ਮੈਨੂੰ
ਅਸੀਂ ਇੰਜੋਇਮੈਂਟ ਕਰਨਾ, ਅਸੀਂ ਜਿੱਥੇ ਸਾਡਾ ਜੀਅ ਕਰਦਾ ਉੱਥੇ ਅਸੀਂ ਕਰਨਾ।
ਬੜੇ ਗਏ ਅਸੀਂ ਦੋਨੋਂ।
ਪਰ ਹਾਂ, ਅਗਲੇ ਨੂੰ ਅਸੀਂ ਇਹ ਵੀ ਕਹਿਣਾ ਕਿ ਅਸੀਂ ਗਲਤ ਬੰਦੇ ਨਹੀਂ ਆ, ਸਾਡੀ ਨਜ਼ਰ ਉੱਦਾਂ।
ਹਾਂ, ਕਹਿ ਵੀ ਦਹੀਂ ਬਈ ਐਵੇਂ ਆਇਆ, ਕਹਿ ਵੀ ਦਈ
ਹਾਂ, ਅਸੀਂ ਓਨਲੀ ਇੰਜੋਇਮੈਂਟ, ਕੁਛ ਖਾਣ ਪੀਣ ਤੇ ਇੰਜੋਇਮੈਂਟ। ਲੋਕੀ ਗਲਤ ਸਮਝਣ, ਮੰਗਤੇ ਸਮਝਣ, ਪੈ ਫੱਕ, ਕੋਈ ਚੱਕਰ ਹੀ ਨਹੀਂ।
ਲੋਕਿਆਂ ਦੀ ਪੁਰਾਣੀ ਫੱਕਾ ਮੌਲ ਫੱਕਾ ਮੌਲ।
ਹਾਂ, ਸਾਨੂੰ ਆਪਣੇ ਨਾਲ ਆ ਕਿ ਜਿਹੜੀ ਚੀਜ਼ ਸਾਡੀ ਹੈ।
ਭਾਵੇਂ ਨੂੰ ਚਾਨਣ ਵੇਖ ਹੋਏ ਹੁੰਦਾ ਬਾਬੇ, ਇਹਦਾ ਚਾਨਣ ਤਾਂ ਵੇਖ।
ਹਾਂ, ਬਾਕੀ ਮੁੱਕ ਦੀ ਗੱਲ ਬਾਈ,
ਹੂੰ
ਚੰਨ ਚਾਨਣੀ ਰਾਤ ਮਹਿਰਮਾ, ਟਿਮ ਟਮਾਉਂਦੇ ਤਾਰੇ,
ਮਾ ਟਿਮ ਟਿਮ ਆਉਂਦੇ ਤਾਰੇ। ਨਹੀਂ, ਤਾਰੇ ਘੱਟ ਨੇ।
ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮ ਟਮਾਉਂਦੇ ਤਾਰੇ।
ਇੱਕ ਉਹ ਨਹੀਂ ਆਂਦਾ ਹੁੰਦਾ, ਇੱਕ ਉਹ ਨਹੀਂ ਕਹਿੰਦਾ ਹੁੰਦਾ, ਗਲੀ ਦੇ ਵਿੱਚ ਬਚ ਕੇ ਆਈ ਓਏ, ਸਾਡੇ ਰਾਤੀ ਪਹਿਰਾ ਲੱਗਦਾ, ਐਵੇਂ ਨਹੀਂ ਕਹਿੰਦੇ ਹੁੰਦੇ
ਹਾਂ, ਉਹ ਕਹਿੰਦਾ
ਅੱਛਾ।
ਹਨਾ?
ਹੁੰਦਾ ਕਿ ਰਾਤੀ ਮਿਲਣ ਨਾ ਆਈ ਵੇ ਪਿੰਡ।
ਆਈ ਓਏ।